ਸਵਾਰ ਨੇ ਪੈਦਲ ਨੇ ਉਠਾਂ ਦੇ ਉਤੇ ਅਸਵਾਰ ਲੋਕ ਨੇ ਖਚਰਾ ਦੇਤੇ ਸਾਜੋ ਸਮਾਨ ਲਦੇ ਹੋਇਆ ਖਾਣ ਪਾਣ ਦਾ ਸ਼ਸਤਰ ਵਸਤਰ ਬੜਾ ਕੋਈ ਸਾਜੋ ਸਮਾਨ ਪੂਰਾ ਲਾਉ ਲਸ਼ਕਰ ਲੈ ਕੇ ਆਇਆ ਹੈ ਦਰਿਆ ਸਿੰਧ ਨੂੰ ਜਦ ਪਾਰ ਕਰਨ ਲੱਗਾ ਇਹ ਦਰਿਆ ਹੁਣ ਤੇ ਪਾਕਿਸਤਾਨ ਦੇ ਚਲਾ ਗਿਆ ਉਸ ਵਕਤ ਭਾਰਤ ਦਾ ਸਭ ਤੋਂ ਵੱਡਾ ਦਰਿਆ ਮੰਨਿਆ ਜਾਂਦਾ ਸੀ ਕਾਲਾ ਬਾਗ ਦੇ ਕੋਲ ਇਹ ਦੋ ਵੱਡੇ ਨਮਕ ਦੇ ਪਹਾੜਾਂ ਦੇ ਵਿੱਚੋਂ ਲੰਘਦਾ ਹੈ ਇਸੇ ਤਰ੍ਹਾਂ ਉੱਥੇ ਕਾਲਾ ਬਾਗ ਮਾੜੀ ਡਸ ਦੇ ਕੋਲੋਂ ਜਦ ਦਰਿਆ ਸਿੰਧ ਲੰਘਦਾ ਸੀ ਨਮਕ ਦੇ ਪਹਾੜਾਂ ਦੇ ਵਿੱਚ ਇਸ ਜਗ੍ਹਾ ਤੋਂ ਅਬੂਰ ਕਰਨ ਲੱਗਾ ਕਿਉਂਕਿ ਦਰਾ ਖੈਬਰ ਤੋਂ ਲੰਘ ਕੇ ਆਇਆ ਸੀ ਕਿ ਸਿਕੰਦਰ ਅਭੂਰ ਕਰਨ ਲੱਗਿਆ ਦਰਿਆ ਸਿੰਧ ਦਾ ਇਹਦੀ ਥਲ ਸੈਨਾ ਪੈਦਲ ਚੱਲਣ ਵਾਲੀ ਲੰਘ ਗਈ ਘੋੜਾ ਸਵਾਰ ਵੀ ਲੰਘੇ ਉੱਠਾਂ ਦੇ ਉੱਤੇ ਜਿਹੜੇ ਸਵਾਰ ਸਨ ਉਹ ਵੀ ਲੰਘੇ ਪਿੱਛੇ ਬਹੁਤ ਵੱਡੀ ਟੁਕੜੀ ਤੇ ਇਹ ਸਿਕੰਦਰ ਰਹਿ ਗਏ ਇਤਨੇ ਘੋੜੇ ਉਠ ਲੰਗਣ ਨਾਲ ਮਨੁੱਖ ਲੰਗਣ ਨਾਲ ਗ੍ਰਹਿ ਸਿੰਧ ਦੇ ਕਿਨਾਰੇ ਜੋ ਰੇਤ ਸੀ ਧੂੜ ਬੜੀ ਉੱਡੀ ਬਹੁਤ ਉੱਡੀ ਇਸੇ ਧੂੜ ਦੇ ਜ ਸਿਕੰਦਰ ਦੀਆਂ ਨਿਗਾਹਾਂ ਕੀ ਦੇਖਦੀਆਂ ਨੇ ਦਰਿਆ ਦੇ ਕੰਢੇ ਤੇ ਕੋਈ ਲੇਟੇ ਹੋਇਆ ਹੈ ਕਿਉਂਕਿ ਉਸਨੇ ਕਰਵੜ ਬਦਲੀ ਤੋ ਦੇਖਦਾ ਹੈ ਜ਼ਿੰਦਾ ਮਨੁੱਖ ਹੈ ਕੰਦਾ ਹੈਰਾਨਗੀ ਸਿਆਣਾ ਬੜਾ ਸੀ ਐਨਾ ਲਾਉ ਲਸ਼ਕਰ ਲੰਗਿਆ ਇਹਦੇ ਉਤੇ ਕੱਖ ਵੀ ਅਸਰ ਨਹੀਂ ਪਿਆ ਉਸੇ ਤਰ੍ਹਾਂ ਹੀ ਲੇਟੇ ਆਇਆ ਖੜੇ ਹੋ ਕੇ ਦੇਖਿਆ ਨਹੀਂ ਡਰਿਆ ਨਹੀਂ ਉਸੇ ਤਰ੍ਹਾਂ ਹੀ ਲੇਟੇ ਆਇਆ ਸਿਕੰਦਰ ਇਸ ਤਰ੍ਹਾਂ ਦੀ ਕੁਝ ਖੋਜੀ ਬਿਰਤੀ ਰੱਖਦਾ ਸੀ ਘੋੜਾ ਉਹਦੇ ਕੋਲ ਲੈ ਗਿਆ ਉਸ ਫਕੀਰ ਨੇ ਉਸ ਸਾਧੂ ਨੇ ਉਸ ਸੰਨਿਆਸੀ ਨੇ ਇੱਕਦਮ ਪ੍ਰਸ਼ਨ ਕੀਤਾ ਸਿਕੰਦਰ ਕਿੱਥੇ ਜਾ ਰਹੇ ਹੈ ਕਿੱਥੇ ਜਾ ਰਹੇ ਸਿਕੰਦਰ ਸੋਚਦਾ ਕਿਸੇ ਜਾਸੂਸ ਨੇ ਸਾਡੇ ਇਸ ਨੂੰ ਦੱਸ ਦਿੱਤਾ ਮੈਂ ਸਿਕੰਦਰਾਂ ਚੜਾਈ ਕਰਨਾ ਹੈ ਤਾਂ ਹੀ ਤੇ ਮੇਰਾ ਨਾਮ ਜਾਣਦਾ ਕਿੱਥੇ ਚਲੇ ਹੈ ਦੇਖਦਾ ਨਹੀਂ ਫਕੀਰ ਹਿੰਦੁਸਤਾਨ ਨੂੰ ਫਤਿਹ ਕਰਨ ਚਲੇ ਆਇਆ ਇਹ ਸਨਿਆਸੀ ਖਿੜ ਖਿੜਾ ਕੇ ਹਸਿਆ ਇਹਦੀ ਹਸੀ ਦੇ ਚ ਤਨਜ਼ ਸੀ ਬੜੀ ਚੋਟ ਸੀ ਸਿਕੰਦਰ ਕਹਿੰਦਾ ਹਸੇ ਕਿਉਂ ਫਤ ਉਸ ਫਕੀਰ ਨੇ ਕੀ ਆਖਿਆ ਸਿਕੰਦਰ ਮੇਰੇ ਸਵਾਲ ਦਾ ਤੂੰ ਜਵਾਬ ਨਹੀਂ ਦਿੰਦਾ ਮੈਂ ਤੇ ਤੋਂ ਪੁੱਛਿਆ ਕਿੱਥੇ ਜਾ ਰਹੇ ਆ ਜਵਾਬ ਮੈਂ ਦੇ ਦਿੱਤਾ ਹੈ ਹਿੰਦੁਸਤਾਨ ਨੂੰ ਫਤਿਹ ਕਰਨ ਚਲੇ ਆ ਤਾਂ ਮੇਰਾ ਸਵਾਲ ਆਪਣੀ ਥਾਂ ਤੇ ਖੜਾ ਹੈ ਜਦ ਤੋਂ ਹਿੰਦੁਸਤਾਨ ਫਤਿਹ ਕਰ ਲਏਗਾ ਫਿਰ ਕੀ ਕਰੇਗਾ ਮੇਰਾ ਸਵਾਲ ਆਪਣੀ ਥਾਂ ਤੇ ਖੜਾ ਹੈ ਤੇਰੇ ਜਵਾਬ ਨਾਲ ਮੇਰਾ ਸਵਾਲ ਗਿਰਿਆ ਨਹੀਂ ਚੰਗੇ ਚੰਗੇ ਦਾਰਸ਼ਨਿਕ ਉਹਨਾਂ ਦੀ ਸੰਗਤ ਸਿਕੰਦਰ ਕਰਦਾ ਹੁੰਦਾ ਸੀ ਉਹਨੂੰ ਵੀ ਮੈਂ ਸੂ ਸੌਇਆ ਸਾਦੇ ਜਿਹੇ ਕਪੜਿਆਂ 'ਚ ਇਹ ਸਾਦਾ ਜਿਹਾ ਮਨੁੱਖ ਦੂੜ ਦੇ 'ਚ ਲਿਫਟਿਆ ਹੋਇਆ ਗੱਲ ਤੇ ਬਹੁਤ ਗਹਿਰੀ ਕਰਦਾ ਹੈ ਕੰਨ ਲਗਾ ਫਕੀਰ ਸਾਈਂ ਸੁਣ ਲੈ ਕੋਈ ਮੈਂ ਹੱਥ ਦੇ ਉੱਤੇ ਹੱਥ धर ਕੇ ਥੋੜੀ ਬੈਠਾਂਗਾ ਜਦ ਮੈਂ ਹਿੰਦੁਸਤਾਨ ਨੂੰ ਫਤਿਹ ਕਰ ਲਿਆ ਹੋਰ ਮੁਲਕ ਫਤਿਹ ਕਰਾਂਗਾ ਫਿਰ ਫਕੀਰ ਖਿੜ ਖਿੜਾ ਕੇ ਹੱਸਿਆ ਔਰ ਕਿਹਾ ਸਿਕੰਦਰ ਜਦ ਤੂੰ ਉਹ ਮੁਲਕ ਵੀ ਫਤਿਹ ਕਰ ਲਿਆ ਫਿਰ ਕੀ ਕਰੇਗਾ ਹੁਣ ਸਿਕੰਦਰ ਨੂੰ ਸਮਝ ਆਈ ਫਕੀਰ ਦਾ ਸਵਾਲ ਗਿਰ ਨਹੀਂ ਸਕਦਾ ਮੇਰਾ ਜਵਾਬ ਇਹਦੇ ਸਵਾਲ ਨੂੰ ਸ਼ਾਂਤ ਨਹੀਂ ਕਰ ਸਕਦਾ ਲੇਕਿਨ ਫਿਰ ਵੀ ਤਫਲ ਤਸੱਲੀ ਵਾਸਤੇ ਜਵਾਬ ਦਿੱਤਾ ਹੈ ਫਰ ਕਿਰਾ ਫਿਰ ਮੈਂ ਹੋਰ ਮੁਲਕ ਫਤਿਹ ਕਰਾਂਗਾ ਚਲੋ ਮੰਨ ਲੈਨੇ ਤੋ ਉਹ ਮੁਲਕ ਵੀ ਫਤਿਹ ਕਰ ਲਿਆ ਫਿਰ ਕੀ ਕਰੇਗਾ ਹੁਣ ਸਮਝ ਆ ਗਈ ਇਹ ਤੇ ਚਲਦਾ ਰਹੇਗਾ ਸਭ ਇਹ ਤੇ ਚਲਦਾ ਰਹੇਗਾ ਰੋਗ ਉਤਨੇ ਚਿਰ ਤੱਕ ਚਲਦਾ ਹੀ ਰਹਿੰਦਾ ਜਿੰਨੇ ਚਿਰ ਤੱਕ ਨਿਦਾਨ ਠੀਕ ਨਾ ਹੋ ਜਾਏ ਇਲਾਜ ਠੀਕ ਨਾ ਹੋ ਜਾਏ ਪ੍ਰਸ਼ਨ ਆਪਣੀ ਥਾਂ ਤੇ ਪ੍ਰਸ਼ਨ ਹੀ ਬਣਿਆ ਰਹਿੰਦਾ ਜਿਤਨੇ ਚਿਰ ਤੱਕ ਸਹੀ ਉੱਤਰ ਨਾ ਮਿਲ ਜਾਏ ਫਿਰ ਤੂੰ ਕੀ ਕਰੇਗਾ ਜਦ ਉਹ ਮੁਲਕ ਵੀ ਫਤਿਹ ਕਰਨਾ ਮੈਂ ਅਦ ਕੀ ਸੁਕੰਦਰ ਖਿੜ ਖਿੜਾ ਕੇ ਆਪ ਹਸਿਆ ਔਰ ਉੱਚੀ ਆਵਾਜ਼ ਨਾਲ ਬੋਲੇਆ ਫਕੀਰਾ ਸੁਣ ساری ਦੁਨੀਆ ਫਤਿਹ ਕਰਾਂਗਾ ਇੱਕ ਛੱਪਾ ਜ਼ਮੀਨ ਨਹੀਂ ਰਹਿਣਦਿਆਂਗਾ ਜੋ ਮੇਰੀ ਮੁਠੀ ਚ ਨਾ ਹੋਵੇ ਮੈਂ ਸਾਰੀ ਸ੍ਰਿਸ਼ਟੀ ਦਾ ਰਾਜਾ ਵਰਨਾ ਇੱਕ ਛੱਪਾ ਜ਼ਮੀਨ ਨਹੀਂ ਰਹਿਣਦਿਆਂਗਾ ਜੋ ਮੇਰੇ ਕਬਜ਼ੇ ਚ ਨਾ ਹੋਵੇ ਜੋ ਮੇਰੀ ਮੁਠੀ ਚ ਨਾ ਹੋਵੇ ਹੁਣ ਸਿਕੰਦਰ ਸੋਚਦਾ ਹੁਣ ਇਹ ਚੁੱਪ ਕਰੇਗਾ ਆਪਾਂ ਠੀਕ ਜਵਾਬ ਦੇ ਦਿੱਤਾ ਲੇਕਿਨ ਨਹੀਂ ਫਕੀਰ ਫਕੀਰ ਸੀ ਸਿਕੰਦਰ ਜਦ ਤੋਂ ਸਾਰੀ ਦੁਨੀਆ ਫਤਿਹ ਕਰ ਲਈ ਫਿਰ ਕੀ ਕਰੇਗਾ ਫਿਰ ਕੀ ਕਰੇਗਾ ਅਦਕੀ ਮੱਥੇ ਤੇ ਵਟ ਪੈ ਗਏ ਚਿੰਤਾ ਦੇ ਹੈ ਇਹ ਤੇ ਸਵਾਲ ਆਪਣੀ ਥਾਂ ਤੇ ਹੈ ਜਦ ਤੂੰ ਸਾਰੀ ਦੁਨੀਆ ਫਤਿਹ ਕਰ ਲਈ ਫਿਰ ਕੀ ਕਰੇਗਾ ਫਕੀਰਾ ਫਿਰ ਮੈਂ ਆਰਾਮ ਕਰਾਂਗਾ ਬਿਸ਼ਰਾਮ ਕਰਾਂਗਾ ਤੇ ਫਕੀਰ ਕਹਿੰਦੇ ਕਬਖਤਾ ਆਰਾਮ ਕਰਨਾ ਤੇ ਆ ਮੇਰੇ ਨਾਲ ਕਰਮ ਹੈ ਆਰਾਮ ਪਿਆ ਕਰ ਤੂੰ ਆਪਾਂ ਆਰਾਮ ਦੇਛ ਤੂੰ ਇਤਨੇ ਪੁਆੜੇ ਪਾ ਕੇ ਆਰਾਮ ਕਰੇਗਾ ਆਪ ਆਰਾਮ ਦੇਛ ਤੂੰ ਇਤਨੇ ਸਿਆਪੇ ਪਾ ਕੇ ਆਰਾਮ ਕਰੇਗਾ ਇਤਨਾ ਅਨਰਥ ਕਰਨ ਤੋਂ ਬਾਅਦ ਆਰਾਮ ਕਰੇਗਾ ਇਸ ਤਰ੍ਹਾਂ ਆਰਾਮ ਕਿਸੇ ਨੂੰ ਨਸੀਬ ਨਹੀਂ ਹੁੰਦਾ ਹਿੰਦੁਸਤਾਨ ਨੂੰ ਫਤਿਹ ਕਰਕੇ ਜਦ ਵਾਪਸ ਜਾਣ ਲੱਗਾ ਹੈ ਰਸਤੇ 'ਚ ਅਰਬ ਦੀ ਖਾੜੀ ਰਿਚ ਆਪਣੇ ਜਹਾਜ਼ ਸ਼ਿਪ ਦੇ 'ਚ ਦਮ ਤੋੜ ਗਿਆ ਸੀ ਜਦ ਚੱਲਣ ਲੱਗਿਆ ਸੀ ਯੂਨਾਨ ਤੋਂ ਮਾ ਨੇ ਆਖਿਆ ਸੀ ਜਲਦੀ ਆਵੇਂ ਕਿਦਰੇ ਮੇਰੀਆਂ ਅੱਖਾਂ ਤੈਨੂੰ ਦੇਖਣ ਵਾਸਤੇ ਤਰਸਦੀਆਂ ਨਾਲ ਹੈ। ਫਿਰ ਸਿਕੰਦਰ ਕਹਿੰਦਾ ਮਾਂ ਮੈਂ ਛੇਤੀ ਆਵਾਂਗਾ। ਬਹੁਤ ਜਲਦੀ ਆਵਾਂਗਾ। ਤੂੰ 3 ਮਹੀਨੇ ਤੋਂ ਬਾਅਦ ਬੂਏ ਤੇ ਖੜੀ ਹੋ ਕੇ ਮੇਰੀ ਉਡੀਕ ਕਰੇਂ। ਮੈਂ ਜਲਦੀ ਆਵਾਂਗਾ। 3 ਮਹੀਨੇ ਕੀ ਲੰਘ ਗਏ 4-5 ਮਹੀਨੇ। ਰੋਜ਼ ਵਿਚਾਰੇ ਬੂਏ ਤੇ ਖੜੀ ਹੁੰਦੀ ਹੈ ਦੇਹੀਏ ਸਿਕੰਦਰ ਨੂੰ ਅਜ ਆਵੇਗਾ ਕੱਲ ਆਵੇਗਾ ਜਦ ਦਮ ਟੁੱਟਣ ਲੱਗੇ ਨੇ ਨਾਲ ਸ਼ਾਹੀ ਤਬੀਬ ਜੜੇ ਸਨ ਉਹਨਾਂ ਨੇ ਕਿੰਦਾ ਇੰਜ ਕਰੋ ਇਹ ਜਿਤਨਾ ਸੋਨਾ ਚਾਂਦੀ ਮੈਂ ਲੁੱਟ ਕੇ ਲੈ ਜਾ ਰਹੇ ਹਾਂ ਸਿੱਪ ਭਰੇ ਹੋਏ ਨੇ ਜਹਾਜ਼ ਮੇਰੇ ਭਰੇ ਹੋਏ ਨੇ ਖਚਰਾ ਤੇ ਸਾਜ਼ੋ ਸਮਾਨ ਲਦੇ ਆਇਆ ਇਹ ਅੱਧਾ ਮੈਥਾਨੋ ਦੇਣਾ ਮੈਨੂੰ ਸਿਰਫ 10 ਦਿਨ ਦੀ ਜ਼ਿੰਦਗੀ ਦੇ ਦਿਓ 10 ਦਿਨ ਦੇ ਵਿੱਚ ਮੈਂ ਯੂਨਾਨ ਪਹੁੰਚ ਜਾਵਾਂਗਾ ਸਮੁੰਦਰ ਦੇ ਰਸਤੇ ਅੱਧਾ ਲੈ ਲਓ 10 ਦਿਨ ਦੀ ਜ਼ਿੰਦਗੀ ਵੈਦ ਕਹਿੰਨੇ ਨੇ 10 ਦਿਨ ਅਸੀਂ ਤੇ 1 ਦਿਨ ਦੀ ਜ਼ਿੰਦਗੀ ਵੀ ਨਹੀਂ ਰਹਿ ਸਕਦੇ ਕਿਉਂ ਤੁਹਾਡਾ ਮਰਜ਼ ਤੁਹਾਡੇ ਸਵਾਸ ਟੁੱਟਣ ਲੱਗੇ ਨੇ ਤੁਸੀਂ ਸਾਡੀ ਦਵਾਈ ਤੋਂ ਅੱਗੇ ਚਲੇ ਗਏ ਹੋ ਤੁਸੀਂ ਸਾਡੀ ਸਿਆਣਪ ਤੋਂ ਅੱਗੇ ਚਲੇ ਗਏ ਸਾਡੀ ਹਕਮਤ ਤੋਂ ਅੱਗੇ ਚਲੇ ਗਏ ਹਕੀਮ ਸਿਆਣੇ ਲੋਕ ਕਹਿੰਦੇ ਤੁਸੀਂ ਸਾਡੀ ਹਕਮਤ ਤੋਂ ਅੱਗੇ ਚਲੇ ਗਏ ਉੱਥੇ ਤੱਕ ਸਾਡੀ ਹਕਮਤ ਨਹੀਂ ਪਹੁੰਚਦੀ ਤੁਸੀਂ ਸਾਡੀ ਔਸ਼ਦੀ ਤੋਂ ਦਵਾਈਆਂ ਤੋਂ ਅੱਗੇ ਚਲੇ ਗਏ ਉੱਥੇ ਤੱਕ ਸਾਡੀ ਔਸ਼ਦੀ ਵੀ ਨਹੀਂ ਪਹੁੰਚਦੀ वैद जाने हो हे भला दारू मेरे बस पर ए तो बस गोपाल के जय भावे लखस उस सिकंदर ने पता फिर की आख्या अच्छा जो कुछ भी है सारा ही लेगा सारा ही ले लो। एक दिन दीते जिंदगी दे दो मेनू किसी तरीके नाल ਇੱਕ ਦਿਨ ਦਾ ਸਹੀ ਜੀਵਨ ਮਿਲ ਜਾਏ ਮੈਂ ਕੁਝ ਲਿਖਣਾ ਚਾਹੁੰਦਾ ਮੈਂ ਕੁਝ ਮਾਨੋ ਸੰਦੇਸ਼ਾ ਲਿਖਣਾ ਚਾਹੁੰਦਾ ਪਤਾ ਵੈਦਾਨੇ ਕੀ ਕਿਆ ਹੁਣ ਇੱਕ ਦਿਨ ਨਹੀਂ ਅਸੀਂ 10 ਦਮ ਵੀ ਨਹੀਂ ਰਹਿ ਸਕਦੇ ਕੀ ਲਿਖਣਾ ਚਾਹੁੰਦੇ ਕਿੰਨ ਲਗੇ ਜੋ ਮੈਂ ਲਿਖਣਾ ਚਾਹੁੰਦਾ ਸੀ ਉਹ ਹੁਣ ਨਹੀਂ ਲਿਖਦਾ ਬਸ ਕਫਨ ਤੋਂ ਮੇਰੇ ਹੱਥ ਬਾਰ ਕੱਢ ਕੇ ਰੱਖਣਾ ਤਾਂ ਕਿ ਦੁਨੀਆ ਨੂੰ ਪਤਾ ਚਲੇ ਸਾਰੀ ਦੁਨੀਆ ਨੂੰ ਫਤਿਹ ਕਰਨ ਵਾਲਾ ਮਨੁੱਖ ਉਹਦੇ ਹੱਥਾਂ 'ਚ ਵੀ ਕੁਝ ਨਹੀਂ ਖਾਲੀ ਜਾ ਰਹੇ ਹੈ ਖਾਲੀ ਜਾ ਰਹੇ ਹੈ ਮਰਦੇ ਸਮੇਂ ਅਰਥੀ ਦੇ ਚ ਕਫਨ ਤੋਂ ਬਾਹਰ ਇਸ ਦੇ ਹੱਥ ਰੱਖੇਗਾ ਦੁਨੀਆ ਨੂੰ ਬੋਧ ਹੋਵੇ ਮੈਂ ਅਰਜ਼ ਕਰਾਂ ਹਜ਼ਾਰਾਂ ਖਾਇਸ਼ਾਂ ਸਾਥ ਲੈ ਕੇ ਦਮ ਨਿਕਲਤਾ ਹੈ ਕਾਸ਼ੰ ਮੰਗਾ ਇਹਨਾਂ ਦੇ ਕੇਂਦਰ ਤਿੰਨ ਹੁੰਦੇ ਨੇ ਅਹੰਕਾਰ ਲੋਭ ਕਾਮ ਇਸ ਵਾਸਤੇ ਇਸਨੂੰ ਕਹਿੰਦੇ ਨੇ ਅਹੰਕਾਰ ਵਾਸ਼ਨਾ ਲੋਭ ਵਾਸ਼ਨਾ ਕਾਮ ਵਾਸ਼ਨਾ ਵਾਸ਼ਨਾ ਸਦਾ ਮੰਗਦੀ ਹੈ ਕਿਸ ਨੂੰ ਮੰਗਦੀ ਹੈ ਜੋ ਨਹੀਂ ਹੈ ਜੋ ਨਹੀਂ ਤੋ ਕੁਛ ਨਾ ਕੁਛ ਤੇ ਐਸਾ ਹੋਵੇਗਾ ਜੋ ਨਹੀਂ ਹੈ ਜੀਵਨ ਭਰ ਵੀ ਮੰਗਾ ਪੂਰੀਆਂ ਹੁੰਦੀਆਂ ਹਨ ਫਿਰ ਵੀ ਕੁਛ ਨਾ ਕੁਛ ਤੇ ਐਸਾ ਹੋਵੇਗਾ ਜੋ ਨਹੀਂ ਹੈ ਜੋ ਨਹੀਂ ਹੈ ਕੁਛ ਨਾ ਕੁਛ ਐਸਾ ਹੋਵੇਗਾ ਸੰਸਾਰ ਬਹੁਤ ਵੱਡਾ ਹੈ ਪਦਾਰਥਾਂ ਦੇ ਬਹੁਤ ਠੇਰ ਨੇ ਔਰ ਇੱਥੇ ਬਹੁਤ ਕੁਛ ਹੈ ਬਹੁਤ ਕੁਛ ਹੈ ਇਸ ਵਾਸਤੇ ਅਨੁਭਵ ਇਹ ਕਹਿੰਦਾ ਹੈ ਸਾਰੀਆਂ ਮੰਗਾਂ ਨਹੀਂ ਪੂਰੀਆਂ ਹੋ ਸਕਦੀਆਂ ਅਹੰਕਾਰ ਦੀਆਂ ਲੋਭ ਦੀਆਂ ਕਾਮ ਦੀਆਂ ਭਾਵੇਂ ਕੁਝ ਲੋਕਾਂ ਨੇ ਯਤਨ ਕੀਤੇ ਕੀਤੇ ਸਿਕੰਦਰ ਨੇ ਹੰਕਾਰ ਪੂਰਤੀ ਦਾ ਯਤਨ ਕੀਤਾ ਸਾਰੀ ਦੁਨੀਆ ਦਾ ਮਾਲਕ ਬਣਨ ਦੇ ਲੋਭ ਪੂਰਤੀ ਕਰਨ ਦਾ ਸਾਧਨ ਝੁਟਾਇਆ ਕਾਰੋਣੇ ਪਤਾ ਹੈ ਫੋਟੋਂ ਦਾ ਮਿਸਰ ਦਾ ਰਿਵਾਜ ਸੀ ਮੁਰਦੇ ਦੇ ਮੌਂਦੇ 'ਚ ਸੋਨੇ ਦੀ ਮੋਹਰ ਰੱਖ ਦਿੰਦੇ ਸਨ ਜਿਹੜੇ ਗਰੀਬ ਸਨ ਉਹ ਚਾਂਦੀ ਦੇ ਜਿਹੜੇ ਬਹੁਤ ਹੀ ਗਰੀਬ ਸਨ ਉਹ ਤਾਂ ਦੇ ਇਹ ਰੱਖਣਾ ਲਾਜ਼ਮੀ ਆਉਂਦਾ ਸੀ ਜੈਸੇ ਅੱਜ ਕੱਲ ਚੀਨ ਦੇ 'ਚ THAILAND ਦੇ 'ਚ ਵੀ ਕੁਝ ਇਸ ਤਰ੍ਹਾਂ ਕਰਦੇ ਨੇ ਨਕਲੀ ਨੋਟਾਂ ਦੇ ਬੰਡਲ ਮੁਰਦੇ ਦੇ ਨਾਲ ਜਲਾਉਂਦੇ ਨੇ ਜਾਂ ਦਫ਼ਨ ਕਰਦੇ ਨੇ ਵੇ ਅੱਗੇ ਦਾ ਖਰਚਾ ਦੇਈਏ ਇਹ ਨਾ ਇਹ ਨਿਰਧਨ ਹੋ ਕੇ ਨਾ ਜਾਏ ਕਾਰੋਂ ਕਬਰਾਂ ਪੁਟਾ ਕੇ ਮੁਰਦਿਆਂ ਦੇ ਮੂੰਹ ਦੇ ਚੋਂ ਚਾਂਦੀ ਦੇ ਸਿੱਕੇ ਸੋਨੇ ਦੇ ਸਿੱਕੇ ਤਾਂਬੇ ਦੇ ਸਿੱਕੇ ਕਢਵਾ ਲੈਂਦਾ ਸੀ ਬਾਦਸ਼ਾਹ ਸੀ ਬਾਦਸ਼ਾਹ ਸੀ ਮੈਂ ਤੇ ਇਸ ਦੇਸ਼ ਦੇ ਬਾਦਸ਼ਾਹਾਂ ਦੀਆਂ ਕੁਝ ਕਹਾਣੀਆਂ ਪੜੀਆਂ ਨੇ ਡੰਗ ਕੇ ਰਹਿ ਗਿਆ ਨਾ ਸ਼ੋਮਪਣਾ ਸਟੇਟ ਦੇ ਮਾਲਕ ਪਰ ਇਤਨਾ ਸ਼ੋਮਪਣਾ ਦਰਸਨ ਧਨ ਇਤਨਾ ਜ਼ਿਆਦਾ ਹੈ ਇਤਨਾ ਜ਼ਿਆਦਾ ਹੈ ਕੋਈ ਪਹਾੜਾਂ ਦੇ ਸੋਨਾ ਮੁਕਤੇ ਨਹੀਂ ਗਿਆ ਖਾਣਾ جاری ਨੇ ਨਿਕਲਦੇ ਕੋਈ ਸਹਾਗਰ ਦੇ ਚ ਮੋਤੀ ਖਤਮ ਤੇ ਨਹੀਂ ਹੋ ਰਹੇ ਲੱਖਾਂ ਸਾਲ ਤੋਂ ਲੋਕੀ ਕੱਢਦੇ ਪੈਨੇ ਹੁਣ ਵੀ ਨਿਕਲ ਰਹੇ ਕੋਈ ਲੋਹਾ ਮੁਕ ਨਹੀਂ ਗਿਆ ਤਾਂ ਬਾਹ ਮੁਕ ਨਹੀਂ ਗਿਆ ਮਨੁੱਖ ਮੁੱਕ ਜਾਂਦਾ ਹੈ ਮਨੁੱਖ ਮੁੱਕ ਜਾਂਦਾ ਹੈ ਪਦਾਰਥ ਨਹੀਂ ਮੁਕਦਾ ਔਰ ਇਹ ਪਦਾਰਥ ਆਪਣੇ ਭੰਡਾਰੇ ਵਿੱਚ ਪ੍ਰਮਾਤਮਾ ਰੋਜ਼ ਰੋਜ਼ ਨਹੀਂ ਪਾਉਂਦਾ ਜੋ ਕੁਝ ਪਾਇਆ ਸੋ ਇੱਕ ਵਾਰ ਇੱਕੋ ਦਫਾ ਪਾ ਦਿੱਤਾ ਉਹਨੇ ਸਾਰੇ ਸੰਸਾਰ ਦੇ پہاੜਾਂ ਜ਼ਮੀਨ ਦੇ ਸੋਨਾ ਚਾਂਦੀ ਤਾਂਬਾ ਹੀਰੇ ਮੋਤੀ ਔਰ ਅਨ ਉਪਜਾਉ ਦੀ ਸ਼ਕਤੀ ਇਸ ਜ਼ਮੀਨ ਨਾ ਜ਼ਮੀਨ ਇਹ ਦੇ ਰਹੀ ਹੈ ਸਭ ਕੁਝ ਭਾੜ ਦੇ ਰੈਨ ਸਾਗਰ ਦੇ ਰਿਆ ਤੋ ਮੁਕਤੇ ਨਹੀਂ ਗਏ ਮੁਕਤੇ ਨਹੀਂ ਗਏ 100 ਸਾਲ ਹੋ ਗਏ ਨੇ ਟਾਟਾ ਸਟੀਲ ਕੰਪਨੀ ਨਾ ਇੱਕ ਛੋਟੀ ਜਿਹਾ ਪਹਾੜੀ ਦੇ ਚੋ ਲੋਹਾ ਕੱਢਦੇ ਆ ਤੇ ਟਾਟਾ ਨਗਰ ਦੇ ਚ ਮੈਨੂੰ ਵਿਦਵਾਨਾਂ ਨੇ ਦੱਸਿਆ ਸਿਆਣਿਆਂ ਨੇ ਜੋ ਮੈਨੂੰ ਫੈਕਟਰੀ ਦਿਖਾਣ ਵਾਸਤੇ ਲੈ ਗਏ ਕਹਿਣ ਲੱਗੇ ਸੌਵਾ ਭਾਗ ਵੀ ਅਜੇ ਨਹੀਂ ਤੋੜ ਸਕੇ ਉਸ ਪਹਾੜੀ ਦਾ ਲੋਹਾ ਕੱਢ ਰਹੇ ਨੇ 100 ਸਾਲ ਤੋਂ ساری ਦੁਨੀਆ ਨੂੰ ਭੇਜ ਰਹੇ ਨੇ ਭਾਰਤ ਦੇ ਚ ਪੂਰਤੀ ਕਰ ਰਹੇ ਨੇ ਪਰ ਜਿਹੜੀ ਪਹਾੜੀ ਚ ਉਹ ਕੱਢਦੇ ਪੈਣਾ ਹੈ ਲੋਹੇ ਦਾ ਪੱਥਰ ਪਿਗਲਾ ਕੇ ਉਹਦੇ ਚ ਲੋਹਾ ਕੱਢ ਲੈਂਦੇ ਨੇ ਪੱਥਰ ਮਿੱਟੀ ਇੱਕ ਪਾਸੇ ਕਰ ਦਿੰਦੇ ਨੇ ਇਹ ਪਹਾੜੀ ਦਾ ਸੌਵਾ ਹਿੱਸਾ ਵੀ ਅਜੇ ਨਹੀਂ ਮੁਕਿਆ 99.5 99 ਹਿੱਸੇ ਬਕਾਏ ਨੇ ਸੌ ਸਾਲ ਕੱਢਦੇ ਪੈ। ਹਲੇ ਦੁਆਲੇ ਹੋਰ ਪਹਾੜ ਨੇ ਕਿਤਨਾ ਕ ਲੋਹਾ ਹੈ ਸਾਰੀ ਦੁਨੀਆ ਦੇ ਵਿੱਚ। ਕਿਤਨਾ ਕ ਤਾਂਬਾ ਹੈ, ਕਿਤਨਾ ਕ ਸੋਨਾ ਹੈ, ਕਿਤਨੇ ਹੀਰੇ ਮੋਤੀ ਨੇ ਕੋਈ ਨਹੀਂ ਮੁਕੇ। ਪਰ ਗਜ਼ਬ ਦੀ ਗੱਲ ਹੈ ਇਹ ਰੱਬ ਦਾ ਭੰਡਾਰਾ ਪਾਇਆ ਉਸਨੇ ਇੱਕੋ ਹੀ ਦਫਾ ਹੈ। ਅਨੰਤ ਸਾਲਾਂ ਤੋਂ ਕਰੋੜਾਂ ਸਾਲਾਂ ਤੋਂ ਮਨੁੱਖ ਕੱਢਦੇ ਭੰਡਾਰਾ ਖਤਮ ਨਹੀਂ ਹੋਇਆ। ਮਨੁੱਖ ਖਤਮ ਹੋ ਜਾਂਦਾ ਹੈ। ੜਾਰੇ ਨਹੀਂ ਖਤਮ ਹੋਇਆ ਪ੍ਰਾਲਬਦ ਇਸੇ ਭੰਡਾਰੇ ਦੇ ਚੋਂ ਕੱਢ-ਕੱਢ ਕੇ ਮਨੁੱਖ ਦੀ ਝੋਲੀ 'ਚ ਪਾਉਂਦੀ ਹੈ ਹੈ ਸਭ ਕੁਝ ਜਗਤ ਦੇ 'ਚ ਪਰ ਮਨੁੱਖ ਦੀ ਆਪਣੀ ਪ੍ਰਾਲਬਦ ਦਾ ਭੰਡਾਰ ਇਹਨੂੰ ਵਰਤਰੀ ਨੇ ਇੰਜ ਲਿਖਿਆ ਇੱਕ ਪਨਹਾਰੀ ਦਰਿਆ ਤੋਂ ਤਿੰਨ ਘੜੇ ਸਿਰ ਦੇ ਉੱਤੇ ਰੱਖ ਕੇ ਪਾਣੀ ਦੇ ਲਿਆ ਰਹੀ ਹੈ ਪਰ ਉਰਾਰ ਥੋੜਾ ਜਿਹਾ ਦਰਿਆ ਤੋਂ ਉਰਾਰ ਖੋ ਉੱਥੋਂ ਇੱਕ ਪਨਹਾਰੀ ਪਾਣੀ ਕਢਦੀ ਪਈ ਹੈ ਇੱਕੋ ਹੀ ਘੜਾ ਸਿਰ ਤੇ ਹੈ ਉਹਨੇ ਉਸ ਪਨਹਾਰੀ ਨੂੰ ਦੇਖ ਕੇ ਜਿਹਦੇ ਸਿਰ ਦੇ ਉੱਤੇ ਤਿੰਨ ਘੜੇ ਸਨ ਦਰਿਆ ਤੋਂ ਭਰ ਕੇ ਲਿਆ ਦੇ ਸੀ ਆਪਣਾ ਘੜਾ ਉਡੈਲ ਦਿੱਤਾ ਤੇ ਚੱਲ ਪਈ ਦਰਿਆ ਦੀ ਤਰਫ ਸੰਤ ਨੇ ਛਿਲਿਆ ਰਸਤੇ 'ਚ ਰਮਜੀ ਸੰਤ ਤੂੰ ਪਾਣੀ ਭਰਿਆ ਸੀ ਮਿਹਨਤ ਦੇ ਨਾਲ ਡੋਲ ਕਿਉਂ ਦਿੱਤਾ ਖੂਛੋਟ ਜੀ ਅੱਖੋ ਆਹ ਦਰਿਆ ਐਨਾ ਪਾਣੀ ਹੈ ਮੈਂ ਉਥੋਂ ਵਰਨਾ ਪਤਾ ਹੈ ਸੰਤ ਨੇ ਕੀ ਆਖੇ ਭਾਵੇਂ ਪਰ ਮਿਲੇਗਾ ਤੈਨੂੰ ਉੱਥੋਂ ਵੇਤਨੇ ਜਿੰਨਾ ਘੜਾ ਹੈ ਤੇਰਾ ਐਨਾ ਦਰਿਆ ਤੇ ਤੂੰ ਦੇਖ ਲਿਆ ਆਪਣਾ ਘੜਾ ਨਹੀਂ ਵੇਖਿਆ ਮਨੁੱਖ ਬਾਹਰ ਦਾ ਸਭ ਕੁਝ ਦੇਖ ਲੈਂਦਾ ਆਪਣੇ ਪ੍ਰਾਲਬਤ ਦਾ ਭਾਂਡਾ ਨਹੀਂ ਦੇਖਦਾ ਢੁੱਲ ਢੁੱਲ ਕੇ ਪੈ ਜਾਏਗਾ ਪਾਤਰਤਾ ਨਾ ਹੋਵੇ ਅਗਰ ਮਿਲਵੇ ਗਿਆ ਤੋ ਨਹੀਂ ਰਹਿਣਾ ਨਹੀਂ ਰਹਿਣਾ ਹਜ਼ਾਰਾਂ ਮਨੁੱਖਾਂ ਨੇ ਮੈਨੂੰ ਇਸ ਤਰ੍ਹਾਂ ਦੱਸਿਆ ਹੋਵੇਗਾ ਪਾਠ ਕਰਦਿਆਂ ਕਰਦਿਆਂ ਨਾਮ ਜਪਦਿਆਂ ਜਪਦਿਆਂ ਰਸ ਮਿਲਿਆ ਸੀ ਗਵਾ ਗਏ ਤੂੰ ਗੁਸਤਾਖੀ ਮਾਫੀ ਨਾ ਹੰਕਾਰ ਨਾ ਸਮਝ ਲੈਣਾ ਮੈਂ ਉਹਨਾਂ ਨੂੰ ਕਹਿ ਦਿੰਦਾ ਹੁੰਦਾ ਮਿਲ ਤੇ ਗਿਆ ਉਹਦੀ ਬਖਸ਼ਿਸ਼ ਸੀ ਪਾਤਰਤਾ ਨਹੀਂ ਸੀ ਆਂਡਾ ਨਹੀਂ ਸੀ ਗਵਾ ਦਿੱਤਾ ਡੁੱਲ ਗਿਆ ਇਸ ਤਰ੍ਹਾਂ ਜਿਨ੍ਹਾਂ ਦੀ ਸਮਰੱਥਾ ਨਹੀਂ ਆਉਂਦੀ ਸਮਝ ਨਹੀਂ ਆਉਂਦੀ ਧਨ ਮਿਲਤੇ ਜਾਂਦਾ ਹੈ ਗਵਾ ਬੈਠਦਾ ਹੈ ਗਵਾ ਬੈੜਦਾ ਹੈ ਪਾਤਰਤਾ ਨਹੀਂ ਮੈਂ بڑے بڑے ਚੌਟੀ ਦੇ ਧਨવાન ਰੋਂਦੇ ਪਿੱਟਦੇ ਦੇਖੇ ਨੇ ਮਿਲ ਗਿਆ ਕਿਦਰੇ ਅਚਨ ਚੇਤ ਧਨ ਪਾਤਰਤਾ ਨਹੀਂ ਸੀ ਮਿਲ ਗਿਆ ਕਿਦਰੇ ਅਚਨ ਚੇਤ ਗੁਰਬਾਣੀ ਦਾ ਰਸ ਨਾਮ ਦਾ ਰਸ ਕੋਈ ਝਲਕ ਗਵਾਹ ਬੈਠੇ ਪਾਤਰਤਾ ਨਹੀਂ ਸੀ ਪਰਮਾਤਮਾ ਦੇ ਕੇ ਖਾਉਂਦਾ ਨਹੀਂ ਹੈ ਉਹ ਫਿਰ ਵੀ ਦੇ ਹੀ ਜਾਂਦਾ ਹੁੰਦਾ ਹੈ ਪਾਤਰਤਾ ਛੋਟੀ ਆਉਂਦੀ ਹੈ ਡੁੱਲ ਜਾਂਦਾ ਹੈ ਇਸ ਵਾਸਤੇ ਧਾਰਮਿਕ ਵਿਦਵਾਨ ਕਹਿੰਦੇ ਨੇ ਤੂੰ ਯਤਨ ਕਰ ਆਪਣੀ ਪਾਤਰਤਾ ਨੂੰ ਵਧਾ ਇਹ ਜਿਹੜੀ ਰੋਜ਼ ਦੀ ਸਾਧਨਾ ਹੈ ਅੰਮ੍ਰਿਤ ਵੇਲੇ ਉੱਠਣਾ ਹੈ ਜਾਗਣਾ ਹੈ ਜਬ ਤੱਕ ਕਰਨਾ ਹੈ ਇਹ ਆਪਣੀ ਪਾਤਰਤਾ ਬਣਾਣੀ ਹੈ ਯਕੀਨ ਜਾਣੋ ਜਿਸ ਦਿਨ ਪਾਤਰਤਾ ਬਣ ਗਈ ਉਸੇ ਦਿਨ ਨਾਮ ਦਾ ਰਸ ਮਿਲ ਜਾਏ ਅਜ ਤੱਕ ਨਹੀਂ ਮਿਲਿਆ ਤੋ ਫਰੀਦ ਦੀ ਤਰ੍ਹਾਂ ਹੀ ਕਹਿ ਉਠਣਾ ਮੁਜ ਅਉ ਗੁਣ ਸਹਿ ਨਾਹੀ ਲੋਸ ਤੈਸੇ ਮਨ